ਵੀਹ ਸੌ ਬਾਈ ਦਾ ਜਿਹੜਾ ਮੇਨ ਅਖਾੜਾ ਲੱਗਣਾ, ਉਹਦਾ ਸੈਮੀਫਾਈਨਲ ਜਿਹੜੇ ਆ ਲੋਕ ਕਹਿੰਦੇ ਸੀਗੇ, ਅੱਜ ਉਹਨਾਂ ਸਾਰਿਆਂ ਦੀ ਟੋਨ ਬਦਲ ਜੂਗੀ।
ਕਿ ਜਿਹੜੀ ਅਗਲੀ ਦੋ ਹਜ਼ਾਰ ਬਾਈ ਦੀ ਜਿਹੜੀ ਚੋਣ ਹੋਣੀ ਹੈ, ਦੋ ਪਾਰਟੀਆਂ ਦੇ ਵਿਚਕਾਰ ਹੋਣੀ, ਸ਼੍ਰੋਮਣੀ Akali Dal ਤੇ Congress.
ਸੱਤਾ ਦੇ ਸੈਮੀਫਾਈਨਲ ਯਾਨੀ ਕਿ ਸਥਾਨਕ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੁਣ ਇਹ ਬਿਆਨ ਦਾਗੇ ਜਾ ਰਹੇ ਨੇ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ। ਨਿਗਮ ਅਤੇ ਕੌਂਸਲ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਬਾਗੋ-ਬਾਗ ਹੋਈ Congress ਸਾਲ ਦੋ ਹਜ਼ਾਰ ਬਾਈ ਵਿੱਚ ਮੁੜ ਸਰਕਾਰ ਬਣਾਉਣ ਦੇ ਦਾਅਵੇ ਠੋਕ ਰਹੀ ਹੈ ਤੇ ਉਧਰ ਦੂਜੇ ਨੰਬਰ ਤੇ ਆਉਣ ਕਰਕੇ ਹੌਸਲੇ Akali Dal ਦੇ ਵੀ ਬੁਲੰਦ ਨੇ।
ਜਿੱਥੇ ਕੱਲ ਤਾਈਂ ਇਹ ਦੂਜੀ ਪਾਰਟੀਆਂ ਕਹਿ ਰਹੀਆਂ ਸੀਗੀਆਂ, these are going to be the semi finals for the elections in twenty twenty-two, ਵੀਹ ਸੌ ਬਾਈ ਦਾ ਜਿਹੜਾ ਮੇਨ ਅਖਾੜਾ ਲੱਗਣਾ, ਉਹਦਾ ਸੈਮੀਫਾਈਨਲ ਜਿਹੜੇ ਆ ਲੋਕ ਕਹਿੰਦੇ ਸੀਗੇ, ਅੱਜ ਉਹਨਾਂ ਸਾਰਿਆਂ ਦੀ ਟੋਨ ਬਦਲ ਜੂਗੀ। But the fact and the reality remains ਵੀ ਇਹਦੇ ਨਾਲ this is a launching pad ਆ। ਇਹਦੇ ਨਾਲ ਇੱਕ ਜਿਹੜਾ ਅਗਲਾ, ਇਹਦੇ ਨਾਲ ਅਸੀਂ ਘਰੇ ਨਹੀਂ ਬਹਿ ਜਾਣਾ ਵੀ ਸਾਰਾ ਕੁਝ Congress ਦੇ ਨਾਲ ਹੈ ਹੁਣ ਕੰਮ ਕਰ। ਮੇਰਾ ਮੰਨਣਾ ਹੈ ਵੀ ਆ ਬਹੁਤ ਵੱਡੀ ਜ਼ਿੰਮੇਵਾਰੀ Congress ਪਾਰਟੀ ਦੇ ਮੋਢਿਆਂ ਤੇ ਤੇ ਕੈਪਟਨ ਅਮਰਿੰਦਰ ਸਿੰਘ ਦੇ ਮੋਢਿਆਂ ਦੇ ਉੱਤੇ ਲੋਕਾਂ ਨੇ ਪਾਈ ਹੈ।
ਇੱਕ ਗੱਲ ਤਾਂ ਅੱਜ ਦੀ ਇਲੈਕਸ਼ਨ ਨੇ ਸਾਬਤ ਕਰਤੀ ਹੈ ਕਿ ਜਿਹੜੀ ਅਗਲੀ ਦੋ ਹਜ਼ਾਰ ਬਾਈ ਦੀ ਜਿਹੜੀ ਚੋਣ ਹੋਣੀ ਹੈ, ਦੋ ਪਾਰਟੀਆਂ ਦੇ ਵਿਚਕਾਰ ਹੋਣੀ, ਸ਼੍ਰੋਮਣੀ Akali Dal ਤੇ Congress. ਔਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜਿਹੜੀ ਪਾਰਟੀ ਵੀ ਰਨਰ ਅਪ ਆਉਂਦੀ ਹੈ ਇਹਨਾਂ ਚੋਣਾਂ 'ਚ, ਅਸੈਂਬਲੀ ਇਲੈਕਸ਼ਨ 'ਚ, ਉਹ ਕਾਮਯਾਬ ਹੁੰਦੀ ਹੈ। ਰਿਕਾਰਡ ਕੱਢ ਲਓ, ਪਿਛਲਾ ਇਤਿਹਾਸ ਕੱਢ ਲਓ, ਇਹ ਇਤਿਹਾਸ ਦੱਸਦਾ। ਦੂਜੀ ਗੱਲ, ਜਿਹੜੀਆਂ ਹੋਰ ਪਾਰਟੀਆਂ ਸੀ, ਜਿਹਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਚਾਹੇ ਉਹ ਆਪ ਸੀ, ਭਾਜਪਾ ਸੀ, ਸੈਡ ਡੈਮੋਕ੍ਰੈਟਿਕ ਸੀ, ਉਹਨਾਂ ਦੇ ਰਿਜ਼ਲਟ ਹੀ ਦੱਸਦੇ ਕਿ ਉਹਨਾਂ ਨੂੰ ਸਾਰੇ Punjab 'ਚੋਂ ਉਹਨਾਂ ਦਾ ਕੀ ਹਾਲ ਬਣਿਆ।
Congress ਵੱਲੋਂ ਜਿੱਤ ਦਾ ਸਿਹਰਾ ਸਜਾਇਆ ਗਿਆ ਹੈ ਕੈਪਟਨ ਅਮਰਿੰਦਰ ਸਿੰਘ ਦੇ ਸਿਰ। ਇਸੇ ਲਈ ਚੋਣਾਂ ਦੇ ਨਤੀਜੇ ਆਉਣ ਦੀ ਦੇਰ ਹੀ ਸੀ ਕਿ ਐਲਾਨ ਹੋ ਗਿਆ ਕੈਪਟਨ ਫਾਰ ਦੋ ਹਜ਼ਾਰ ਬਾਈ ਮੁਹਿੰਮ ਦਾ।
ਕੈਪਟਨ ਫਾਰ twenty twenty-two, ਵੀਹ ਸੌ ਬਾਈ ਦੇ ਵਾਸਤੇ ਇਸ ਜਹਾਜ਼ ਦਾ ਕਪਤਾਨ, ਕਿਉਂਕਿ ਲੋਕਾਂ ਨੇ ਸੁਨੇਹਾ ਦੇਤਾ ਵੀ ਇਸ turbulent waters only he can steer the ship of the state through these turbulent times। ਜਿਹੜੇ ਜਿਸ ਹਿਸਾਬ ਨਾਲ Punjab ਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਉਹਦੇ ਵਾਸਤੇ Congress ਪਾਰਟੀ ਦਾ ਜਿਹੜਾ ਆ ਨੇਤਰਤਵ ਹੈ, ਇਹਨੂੰ ਇਸੇ ਤਰ੍ਹਾਂ ਹੀ Punjab ਨੂੰ ਅੱਗੇ ਲੈ ਕੇ ਜਾਈਏ, ਆ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਨਾ।
ਪਹਿਲਾਂ ਹੀ ਇਹਨਾਂ ਚੋਣਾਂ ਨੂੰ ਦੋ ਹਜ਼ਾਰ ਬਾਈ ਦੀ ਤਿਆਰੀ ਵਜੋਂ ਦੇਖਿਆ ਗਿਆ ਸੀ। ਹਰ ਪਾਰਟੀ ਵੋਟਰ ਨੂੰ ਟੋਹ ਰਹੀ ਸੀ। ਸੂਬੇ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਹੁਣ ਜ਼ਿਆਦਾ ਵਕਤ ਨਹੀਂ ਬਚਿਆ, ਪਰ ਇਸ ਤੋਂ ਪਹਿਲਾਂ ਨਿਗਮ ਅਤੇ ਕੌਂਸਲ ਚੋਣਾਂ 'ਚ ਹਰ ਪਾਰਟੀ ਨੇ ਆਪਣੀ ਜ਼ਮੀਨੀ ਹਕੀਕਤ ਦਾ ਪਤਾ ਲਾਇਆ ਅਤੇ ਇਸੇ ਹਿਸਾਬ ਦੇ ਨਾਲ ਹੁਣ ਦੋ ਹਜ਼ਾਰ ਬਾਈ ਦੀ ਰਣਨੀਤੀ ਉਲੀਕੀ ਜਾਏਗੀ। ਅਤੇ ਵੱਡੀ ਗੱਲ ਕਿ ਕਿਸਾਨ ਅੰਦੋਲਨ ਉੱਤੇ ਵੀ ਹੁਣ ਸਭ ਦੀ ਨਜ਼ਰ ਰਹੇਗੀ।